ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ ਜੈ ਸਾਈਂ ਜੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਸਾਈਂ ਵਿੱਕੀ ਸ਼ਾਹ ਸਰਕਾਰ ਜੀ ਦੀ ਤੇ ਮਾਨ ਸਾਹਿਬ ਦੀ। ਜਿਵੇਂ ਕਿ ਮੈਂ ਥੋੜੇ ਦਿਨ ਪਹਿਲਾਂ ਇੱਕ ਵੀਡੀਓ ਸਾਂਝੀ ਕੀਤੀ ਹੈ ਤੇ ਉਸ ਤੋਂ ਪਹਿਲਾਂ, ਮੇਰੇ ਵੀਡੀਓ ਅਪਲੋਡ ਕਰਨ ਤੋਂ ਪਹਿਲਾਂ ਵੀ ਕੁਝ ਸਾਲ ਪਹਿਲਾਂ ਦੀ ਉਹ ਵੀਡੀਓ ਆ ਸਾਈਂ ਵਿੱਕੀ ਸ਼ਾਹ ਸਰਕਾਰ ਦੀ, ਜਿਹਦੇ ਵਿੱਚ ਵਿੱਕੀ ਸਾਈਂ ਜੀ ਨੇ ਦਰਬਾਰ ਦੀ ਪੂਰੀ ਹਿਸਟਰੀ ਇੱਕ ਤਰ੍ਹਾਂ ਦੇ ਨਾਲ ਆਪਣੀ ਸੰਗਤ ਦੇ ਨਾਲ ਸਾਂਝੀ ਕੀਤੀ ਆ। ਉਹਦੇ ਵਿੱਚ ਉਹਨਾਂ ਨੇ ਉਹ ਗੱਲ ਕੀਤੀ ਸੀ ਕਿ ਸਾਈਂ ਲਾਡੀ ਸ਼ਾਹ ਸਰਕਾਰ ਨੇ ਸਾਈਂ ਵਿੱਕੀ ਸ਼ਾਹ ਸਰਕਾਰ ਨੂੰ ਗੱਦੀ ਦਾ ਵਾਰਸ ਐਲਾਨ ਕੀਤਾ ਸੀ। ਤੇ ਉਸ ਤੋਂ ਬਾਅਦ ਮੈਨੂੰ ਬਹੁਤ ਲੋਕਾਂ ਨੇ ਮੈਸੇਜ ਕੀਤੇ ਨੇ ਕਿ ਭਾਜੀ ਵੀ ਇੱਕ ਗੱਲ ਤਾਂ ਇਹ ਹੋ ਗਈ ਸਾਈਂ ਵਿੱਕੀ ਸ਼ਾਹ ਸਰਕਾਰ ਦੀ, ਤੇ ਇੱਕ ਵੀਡੀਓ ਅਪਲੋਡ ਕੀਤੀ ਹੋਈ ਹੈ ਗੁਰਦਾਸ ਮਾਨ ਸਾਹਿਬ ਦੀ, ਜਿਹਦੇ ਵਿੱਚ ਸਾਈਂ ਲਾਡੀ ਸ਼ਾਹ ਸਰਕਾਰ ਆਪਣੀ ਪਗੜੀ ਉਤਾਰ ਕੇ ਮਾਨ ਸਾਹਿਬ ਦੇ ਸਿਰ ਤੇ ਰੱਖਦੇ ਨੇ। ਇਹਨਾਂ ਦਾ ਮਤਲਬ ਕੀ ਹੈ ਵੀ ਜੇ ਸਾਈਂ ਜੀ ਨੇ ਪਗੜੀ ਮਾਨ ਸਾਹਿਬ ਦੇ ਸਿਰ ਤੇ ਰੱਖੀ ਵੀ ਉਹਦਾ ਕੀ ਮਤਲਬ ਆ, ਤੇ ਵਿੱਕੀ ਸਾਈਂ ਕਹਿੰਦੇ ਨੇ ਕਿ ਸਾਈਂ ਲਾਡੀ ਸ਼ਾਹ ਸਰਕਾਰ ਉਹਨਾਂ ਨੂੰ ਗੱਦੀ ਦੇ ਵਾਰਸ ਬਣਾ ਕੇ ਕਹਿੰਦਾ, ਇਹਦਾ ਕੀ ਮਤਲਬ ਹੋਇਆ? ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ, ਖਾਸ ਕਰ ਉਹਨਾਂ ਨੂੰ ਜਿੰਨੇ ਵੀ ਆਪਾਂ ਸਾਈਂ ਜੀ ਨੂੰ ਪਿਆਰ ਕਰਨ ਵਾਲੇ ਆ, ਕਿ ਇਹਨਾਂ ਗੱਲਾਂ ਦੇ ਵਿੱਚ ਆਪਾਂ ਇਹ ਚੀਜ਼ ਨਹੀਂ ਲੱਭਣੀ ਵੀ ਇਹ ਕਿਉਂ ਆ, ਕਿਉਂਕਿ ਆਪਾਂ ਸਾਰੇ ਫਕੀਰਾਂ ਨੂੰ ਮੰਨਦੇ ਆ ਤੇ ਆਪਾਂ ਜਾਣਦੇ ਆ ਕਿ ਫਕੀਰਾਂ ਦੀਆਂ ਗੱਲਾਂ ਨੂੰ ਸਮਝਣਾ ਬਹੁਤ ਔਖਾ ਆ। ਹੁਣ ਗੱਲ ਕਰਦੇ ਹਾਂ ਕਿ ਸਾਈਂ ਲਾਡੀ ਸ਼ਾਹ ਸਰਕਾਰ ਨੇ ਮਾਨ ਸਾਹਿਬ ਦੇ ਸਿਰ ਤੇ ਪਗੜੀ ਰੱਖੀ, ਬਿਲਕੁਲ ਰੱਖੀ, ਤੇ ਸਾਈਂ ਲਾਡੀ ਸ਼ਾਹ ਸਰਕਾਰ ਦੀ ਝਲਕ ਪੈਂਦੀ ਆ ਗੁਰਦਾਸ ਮਾਨ ਸਾਹਿਬ ਦੇ ਵਿੱਚੋਂ, ਇਹ ਵੀ ਝੂਠ ਨਹੀਂ ਹੈਗਾ। ਮੈਂ ਵੀ ਜਾਣਦਾ, ਤੁਸੀਂ ਵੀ ਜਾਣਦੇ ਹੋ, ਜਿੰਨੇ ਸਾਈਂ ਲਾਡੀ ਸ਼ਾਹ ਸਰਕਾਰ ਦੇ ਮੁਰੀਦ ਨੇ ਸਾਰੇ ਜਾਣਦੇ ਆ ਕਿ ਸਾਈਂ ਜੀ ਦੀ ਝਲਕ ਮਾਨ ਸਾਹਿਬ ਤੋਂ ਪੈਂਦੀ ਆ ਤੇ ਪੈਂਦੀ ਰਹੂਗੀ। ਉਹਦਾ ਕਾਰਨ ਕੀ ਆ? ਸਾਈਂ ਲਾਡੀ ਸ਼ਾਹ ਸਰਕਾਰ ਜੀ ਦੇ ਜਿੰਨੇ ਕਰੀਬ ਮਾਨ ਸਾਹਿਬ ਨੇ, ਉਹਨਾਂ ਕਰੀਬ ਮੈਨੂੰ ਨਹੀਂ ਲੱਗਦਾ ਕੋਈ ਹੋਰ ਹੋਣਾ। ਦੂਰ ਹੋ ਕੇ ਵੀ ਉਹਨਾਂ ਦੇ ਇੰਨੇ ਕਰੀਬ ਨੇ, ਜਿਸ ਕਰਕੇ ਸਾਈਂ ਜੀ ਨੇ ਆਪਣੀ ਪਗੜੀ ਉਤਾਰ ਕੇ ਉਹਨਾਂ ਦੇ ਸਿਰ ਤੇ ਉੱਤੇ ਰੱਖ ਦਿੱਤੀ ਸੀ ਤੇ ਆਸ਼ੀਰਵਾਦ ਦਿੱਤਾ ਸੀ। ਪਰ ਮਾਨ ਸਾਹਿਬ ਗੱਦੀ ਤੇ ਨਹੀਂ ਬੈਠੇ, ਉਹ ਆਪਣੇ ਆਪ ਨੂੰ ਉਹਨਾਂ ਦਾ ਨੌਕਰ ਹੀ ਦੱਸਦੇ ਨੇ ਕਿ ਸਾਈਂ ਲਾਡੀ ਸ਼ਾਹ ਇੱਕੋ ਹੀ ਸੀ, ਇੱਕੋ ਹੀ ਰਹਿਣਾ। ਉਹ ਤੇ ਦੂਜੇ ਪਾਸੇ ਸਾਈਂ ਵਿੱਕੀ ਸ਼ਾਹ ਸਰਕਾਰ ਇਹ ਕਹਿੰਦੇ ਨੇ ਕਿ ਸਾਈਂ ਜੀ ਨੇ ਇੱਕ ਚਿੱਠੀ ਦੇ ਵਿੱਚ ਲਿਖਤ ਰੂਪ ਦੇ ਵਿੱਚ ਉਹਨਾਂ ਨੂੰ ਵਾਰਸ ਐਲਾਨ ਕੀਤਾ ਹੋਇਆ ਸੀ। ਸੋ ਉਹਨਾਂ ਦੀ ਵੀ ਗੱਲ ਸੱਚੀ ਹੀ ਹੋਵੇਗੀ, ਕਿਉਂਕਿ ਫਕੀਰ ਨੇ ਤਾਂ ਫਕੀਰ ਝੂਠ ਕਿਉਂ ਬੋਲੂਗੇ? ਚਲੋ ਫਿਲਹਾਲ ਸਾਈਂ ਵਿੱਕੀ ਸ਼ਾਹ ਸਰਕਾਰ ਦੁਨੀਆ ਤੋਂ ਪਰਦਾ ਕਰ ਚੁੱਕੇ ਨੇ, ਹਨਾ, ਚੋਲਾ ਛੱਡ ਚੁੱਕੇ ਨੇ, ਪਰ ਫਿਰ ਵੀ ਮੈਂ ਇਹ ਕਹਿੰਦਾ ਕਿ ਦੋਨਾਂ ਦੇ ਵਿੱਚ ਫਰਕ ਇਹ ਆ ਕਿ ਇੱਕ ਹੁੰਦੀ ਆ ਝਲਕ ਦਿਖਣੀ, ਇੱਕ ਹੁੰਦੀ ਆ ਗੱਦੀ। ਇਹਨਾਂ ਦੋਨਾਂ ਦੇ ਵਿੱਚ ਬਹੁਤ ਫਰਕ ਆ। ਆਪਾਂ ਸਾਰੇ ਜਾਣੇ ਮਾਨ ਸਾਹਿਬ ਨੂੰ ਵੀ ਬਹੁਤ ਪਿਆਰ ਕਰਦੇ ਹਾਂ ਤੇ ਵਿੱਕੀ ਸਾਈਂ ਨੂੰ ਵੀ ਆਪਾਂ ਬਹੁਤ ਸਾਰੇ ਪਿਆਰ ਕਰਦੇ ਹਾਂ, ਸਾਰੇ ਜਾਣੇ ਹਨਾ, ਉੱਥੇ ਦਰਬਾਰ ਤੇ ਜਾਂਦੇ ਹਾਂ। ਵਿੱਕੀ ਸਾਈਂ ਜੀ ਹੁਣ ਅਸਲ ਦੇ ਵਿੱਚ ਬੈਠਦੇ ਸੀ ਬਾਬਾ ਮੁਰਾਦ ਸ਼ਾਹ ਸਰਕਾਰ ਦੀ ਮਜ਼ਾਰ ਦੇ ਉੱਤੇ, ਜਿਹੜੀ ਕਿ ਨਹਿਰੋਂ ਪਾਰ ਆ, ਰੋਡ ਦੇ ਦੂਜੇ ਪਾਸੇ ਆ। ਤੇ ਸਾਈਂ ਲਾਡੀ ਸ਼ਾਹ ਸਰਕਾਰ ਨੇ ਉਹਨਾਂ ਨੂੰ ਗੱਦੀ ਦਾ ਵਾਰਸ ਬਣਾਇਆ। ਹੁਣ ਇਸ ਦਰਬਾਰ ਦਾ ਤੇ ਸਾਈਂ ਵਿੱਕੀ ਸ਼ਾਹ ਸਰਕਾਰ ਦਾ ਕੀ ਰੌਲਾ ਰਿਹਾ, ਉਹ ਮੈਂ ਪੂਰੀ ਵੀਡੀਓ ਦੇ ਵਿੱਚ ਮੈਂ ਸੁਣਿਆ ਵੀ ਆ। ਫਕੀਰਾਂ ਦੀਆਂ ਗੱਲਾਂ ਨੇ, ਉਹਨਾਂ ਦੀਆਂ ਗੱਲਾਂ ਉਹੀ ਜਾਣ ਸਕਦੇ ਨੇ। ਸੋ ਇਦਾਂ ਦਾ ਕੋਈ ਵੀ ਵਹਿਮ ਨਾ ਕਰੋ ਕਿ ਇਹ ਕੀ ਚੱਕਰ ਆ। ਮਾਨ ਸਾਹਿਬ ਦੇ ਉੱਤੇ ਸਾਈਂ ਲਾਡੀ ਸ਼ਾਹ ਸਰਕਾਰ ਦਾ ਆਸ਼ੀਰਵਾਦ, ਉਹਨਾਂ ਦੀ ਕਿਰਪਾ ਉਹ ਹੈਗੀ ਆ, ਹਮੇਸ਼ਾ ਰਹਿਣੀ ਆ। ਤੇ ਵਿੱਕੀ ਸਾਈਂ ਜੀ ਦਾ ਜਿਹੜਾ ਪਿਆਰ ਸੰਗਤ ਦੇ ਨਾਲ, ਉਹ ਵੀ ਸਾਰੀ ਸੰਗਤ ਕਰਦੀ ਆ, ਉਹ ਵੀ ਕਰਦੀ ਰਹੂਗੀ। ਸੋ ਮੈਂ ਸਿਰਫ ਉਹ ਵੀਡੀਓ ਇਸ ਕਰਕੇ ਪਾਈ ਸੀ ਕਿ ਤੁਸੀਂ ਜਾਣਦੇ ਹੋ ਵੀ ਮੈਨੂੰ ਨਹੀਂ ਸੀ ਪਤਾ ਵੀ ਇਹ ਐਦਾਂ ਹੈ। ਮੈਂ ਵੀ ਉਹ ਵੀਡੀਓ ਦੇਖੀ ਤਾਂ ਮੈਂ ਉਹ ਸੁਣ ਕੇ ਬੜਾ ਹੈਰਾਨ ਹੋਇਆ ਕਿ ਵੀ ਇਦਾਂ ਹੋਇਆ ਆ। ਤਾਂ ਮੈਂ ਵੀਡੀਓ ਪਾਈ ਸੀ ਕਿ ਤੁਸੀਂ ਜਿਹੜੇ ਸੰਗਤ ਜਿੰਨੀ ਵੀ ਦਰਬਾਰ ਜਾਂਦੀ ਆ, ਕਿ ਤੁਸੀਂ ਉਹ ਗੱਲ ਨੂੰ ਜਾਣਦੇ ਸੀ ਜਾਂ ਨਹੀਂ ਜਾਣਦੇ ਸੀ। ਸੋ ਮੈਂ ਵੀ ਜਿੱਦਾਂ ਦਾ ਤੁਸੀਂ ਹੋ ਉਦਾਂ ਦਾ ਹੀ ਮੈਂ ਆ, ਤੁਹਾਡੇ ਵਰਗਾ ਹੀ ਆ। ਜਿਹੜੀਆਂ ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ ਮੈਨੂੰ ਪਤਾ ਲੱਗਦੀਆਂ ਨੇ, ਮੈਂ ਉਹਨਾਂ ਦੀ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਲੈ ਆਉਂਦਾ ਹੁੰਦਾ। ਤੁਹਾਡੇ ਵਿੱਚੋਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਤੁਸੀਂ ਜਾਣਦੇ ਹੋਵੋ ਤਾਂ ਮੈਨੂੰ ਜ਼ਰੂਰ ਕਮੈਂਟ ਕਰੋ ਤੇ ਮੈਸੇਜ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਜੈ ਸਾਈਂ ਜੀ ਦੀ।